ਨੂੰ ਮੈਂ ਲੈ ਕੇ ਦੇ ਦਿੰਦਾ ਕੰਮ, ਦਸਾਂ ਵੀ ਆ, ਉਹ ਦੇ ਦਿੰਦੇ ਨੇ ਮੈਨੂੰ। ਚੱਲ ਬਸ ਮੈਂ ਇੰਨਾ ਹੀ, ਬਹੁਤ ਧੰਨਵਾਦ ਆ ਜੀ।
ਠੀਕ ਹੈ। ਸੋ ਅੰਕਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਪੱਲ੍ਹਾ, ਆਪਣੇ ਪਿੰਡ Dhamot kalan ਤੋਂ ਕਰੀਬ 1 ਕਿਲੋਮੀਟਰ ਦੂਰੀ ਤੇ ਸਥਿਤ ਆ ਜੀ ਪਿੰਡ ਪੱਲ੍ਹਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ। ਤੇ ਆਪਣੇ ਨਾਲ ਅੱਜ ਅੰਕਲ ਜੀ ਹਾਜ਼ਰ ਨੇ ਤੇ ਮੈਨੂੰ ਕਰੀਬ ਅੱਜ ਤੋਂ ਮਹੀਨਾ ਕੁ ਪਹਿਲਾਂ ਆਪਣੇ ਮੇਨ ਬੱਸ ਸਟੈਂਡ ਧਮੋਟ ਤੇ ਮਿਲੇ ਸੀਗੇ। ਸੋ ਕਹਿੰਦੇ ਵੀ ਤੇਰੀ ਵੀਡੀਓ ਦੇਖਦੇ ਰਹਿੰਦੇ ਆ, ਵੀ ਤੂੰ ਹੈਲਪ ਕਰਾ ਦਿੰਦਾ ਨਾ ਜਿੰਨਾ ਕੁ ਵੀ ਹੁੰਦਾ। ਤੇ ਇਹਨਾਂ ਨੇ ਇੱਕ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ, ਤੇ ਇਹ ਹੈਂਡੀਕੈਪ ਨੇ, ਇਹਨਾਂ ਤੋਂ ਤੁਰ ਨਹੀਂ ਹੁੰਦਾ, ਇਹ ਆਪਣੇ ਜਿਹੜਾ ਸਕੰਜਾ ਉਹਦੇ ਸਹਾਰੇ ਤੁਰਦੇ ਨੇ। ਸੋ ਇਹਨਾਂ ਨੇ ਹੁਣ ਜਾਣਕਾਰੀ ਦਿੰਦਿਆਂ ਦੱਸਿਆ ਵੀ ਇਹ ਪਿਛਲੇ ਕਰੀਬ 11-12 ਸਾਲਾਂ ਤੋਂ ਤੇ ਬੀਪੀ ਵਧਣ ਨਾਲ ਥੋੜ੍ਹੀ ਇਹਨਾਂ ਨੂੰ ਪ੍ਰੋਬਲਮ ਆ ਗਈ ਸੀਗੀ, ਤੇ ਇੱਕ ਬਾਂਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਇਹ ਘੱਟ ਕੰਮ ਕਰਦੀ ਆ ਬਾਂਹ, ਤੇ ਲੱਤਾਂ ਬਿਲਕੁਲ ਨਹੀਂ ਕੰਮ ਕਰਦੀਆਂ, ਇਹਦੇ ਨਾਲ ਸਹਾਰੇ ਨਾਲ ਬਹੁਤ ਔਖਾ ਤੁਰਦੇ ਨੇ। ਤੇ ਇਹਨਾਂ ਕੋਲ ਜਿਹੜੀ ਸਾਈਕਲ ਆ, ਟਰਾਈ ਸਾਈਕਲ ਸੀਗੀ, ਹੱਥ ਨਾਲ ਚਲਾਉਣ ਵਾਲੀ ਸੀਗੀ, ਤੇ ਉਹਦੀ ਜਿਹੜੀ ਹਾਲਤ ਆ ਬਹੁਤ ਖਸਤਾ ਹੋ ਗਈ ਤੀ, ਯਾਨੀ ਬਹੁਤ ਪੁਰਾਣੀ ਸਾਈਕਲ ਸੀਗੀ, ਟਾਇਰ ਟਿਊਬ ਉਹਦੇ ਬਿਲਕੁਲ ਸਹੀ ਨਹੀਂ ਸੀਗੇ। ਅੰਕਲ ਕਹਿੰਦੇ ਵੀ ਠੀਕ ਨਹੀਂ ਰਹਿੰਦੀ, ਵੀ ਲੋਟ ਕਰਾਉਣੀ ਪੈਂਦੀ ਹੈ ਸਮੇਂ-ਸਮੇਂ ਦੇ ਨਾਲ, ਵੀ ਮੈਨੂੰ ਉਹ ਚਲਾਉਣ 'ਚ ਜ਼ੋਰ ਲੱਗਦਾ ਹੱਥਾਂ ਦਾ। ਤੇ ਇਹਨਾਂ ਨੇ ਬੇਨਤੀ ਕੀਤੀ ਸੀ ਵੀ ਜੇ ਕੋਈ ਆਪਾਂ ਨੂੰ ਸਾਈਕਲ ਲੈ ਦੇਵੇ ਤਾਂ ਇਹਨਾਂ ਦਾ ਧੰਨਵਾਦ ਹੋਊਗਾ, ਇਹ ਕਹਿੰਦੇ ਵੀ। ਤੇ ਅੱਜ ਜਿਹੜੀ ਵੀਡੀਓ ਆਪਾਂ ਜਿਹੜੀ ਸਾਈਕਲ ਅੰਕਲ ਨੂੰ ਦੇ ਰਹੇ ਹਾਂ, ਤੇ ਇਹ ਵੀ ਤੁਹਾਨੂੰ ਦੱਸ ਦਈਏ ਵੀ ਮੈਂ ਕਰੀਬ 15-20 ਦਿਨ ਪਹਿਲਾਂ ਪਿੰਡ Dhamot kalan, ਹਨਾ, ਪੱਤੀ ਮਸੰਦਾ ਤੋਂ ਸਵਰਗਵਾਸੀ ਸਰਦਾਰ ਗਿਆਨ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਕਿਰਨਦੀਪ ਕੌਰ ਜੀ, ਤੇ ਉਹਨਾਂ ਨੂੰ ਵੀ ਹੈਂਡੀਕੈਪ ਨੇ, ਉਹ ਵੀ ਚੱਲ ਫਿਰ ਨਹੀਂ ਸਕਦੇ, ਤੇ ਉਹਨਾਂ ਨੂੰ ਵੀ ਆਪਾਂ ਇੱਕ ਬੇਨਤੀ ਕੀਤੀ ਸੀ ਵੀ ਇਹ ਸਾਈਕਲ, ਟਰਾਈ ਸਾਈਕਲ ਸੀਗੀ ਉਹਨਾਂ ਕੋਲ ਵੀ, ਉਹਨਾਂ ਨੇ ਬੈਟਰੀ ਵਾਲੀ ਸਾਈਕਲ ਦੀ ਡਿਮਾਂਡ ਕੀਤੀ ਸੀ ਵੀ ਤਾਂ ਕਿ ਜਿਹੜੀ ਹੱਥਾਂ ਦਾ ਬਾਹਾਂ ਦਾ ਜ਼ੋਰ ਲੱਗਦਾ, ਉਹਨੂੰ ਪ੍ਰੋਬਲਮ ਸੀ, ਚਲਾਉਣ 'ਚ ਦਿੱਕਤ ਸੀਗੀ। ਤੇ ਕੁਝ ਦਾਨੀ ਵੀਰਾਂ ਨੇ ਸੇਵਾ ਕੀਤੀ ਆ, ਉਹਦੀ ਤੁਹਾਨੂੰ ਗਰਾਊਂਡ ਰਿਪੋਰਟ ਵੀ ਸਾਰੀ ਦਵਾਂਗੇ ਅਲੱਗ ਤੋਂ ਵੀਡੀਓ ਦੇ ਵਿੱਚ। ਤੇ ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਆਪਾਂ ਉਹਨਾਂ ਨੂੰ ਜਿਹੜੀ ਟਰਾਈ ਸਾਈਕਲ ਸੀਗੀ, ਉਹ ਇਲੈਕਟ੍ਰੋਨਿਕ ਵਾਲੀ, ਬਿਜਲੀ ਵਾਲੀ, ਉਹ ਲੈ ਕੇ ਦੇਤੀ ਜੀ, ਕਰੀਬ 45,000 ਦੀ ਆਈ ਆ। ਤੇ ਉਹਨਾਂ ਕੋਲੋਂ ਪਹਿਲਾਂ ਇਹ ਸਾਈਕਲ ਸੀ ਜਿਹੜੀ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਕਰੀਬ 1 ਮਹੀਨਾ ਪਹਿਲਾਂ ਹੀ ਕਿਸੇ ਦਾਨੀ ਸੱਜਣਾ ਵੱਲੋਂ ਦਾਨ ਕੀਤੀ ਗਈ ਸੀਗੀ। ਉਹ ਵੀ ਦੱਸ ਦਈਏ ਵੀ ਪੈਲ ਤੋਂ ਜੀ ਏਕ ਜ਼ਰੀਆ ਏਕ ਉਮੀਦ ਸੰਸਥਾ ਚਲਾ ਰਹੇ ਨੇ ਮੇਰੇ ਵੀਰ ਸੋਨੂ ਕਪੂਰ ਜੀ। ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ, ਤੇ ਉਹਨਾਂ ਦੇ ਨਾਲ ਜੁੜ ਵੀ ਜਾਓ ਦਾਨੀ ਵੀਰ ਜਿਹੜੇ ਨੇ। ਤੇ ਉਹਨਾਂ ਨੇ ਕਰੀਬ 1 ਮਹੀਨਾ ਪਹਿਲਾਂ ਹੀ ਇਹਨੂੰ ਨਵੀਂ ਬਿਲਕੁਲ ਟਰਾਈ ਸਾਈਕਲ ਲਿਆ ਕੇ ਦਿੱਤੀ ਸੀ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਹੁਣ ਗੱਲ ਇਹ ਸੀ ਵੀ ਉਹਨਾਂ ਕੋਲ ਹੋ ਗਈਆਂ ਦੋ ਟਰਾਈ ਸਾਈਕਲ ਹੋ ਗਈਆਂ ਸੀ, ਇੱਕ ਇਲੈਕਟ੍ਰੋਨਿਕ ਹੋ ਗਈ ਸੀਗੀ ਤੇ ਇੱਕ ਹੋ ਗਈ ਸੀ ਇਹ ਵਾਲੀ ਸਾਈਕਲ ਹੱਥ ਨਾਲ ਚਲਾਉਣ ਵਾਲੀ। ਤੇ ਉਹਨਾਂ ਨੇ ਹੁਣ ਜਿਹੜੀ ਟਰਾਈ ਸਾਈਕਲ ਜਿਹੜੀ ਹੱਥ ਨਾਲ ਚਲਾਉਣ ਵਾਲੀ ਸੀ, ਉਹ ਵਾਧੂ ਸੀਗੀ। ਤੇ ਅਸੀਂ ਹੁਣ ਸੋਚਿਆ ਵੀ ਅੰਕਲ ਨੂੰ ਉਹ ਚੀਜ਼ ਦੀ ਬਹੁਤ ਲੋੜ ਆ ਫਿਲਹਾਲ। ਅੰਕਲ ਵੀ ਕਹਿੰਦੇ ਜੇ ਬੈਟਰੀ ਵਾਲੀ ਮਿਲ ਜੇ ਤਾਂ ਵਧੀਆ ਗੱਲ ਆ। ਤੇ ਅੰਕਲ ਨੂੰ ਅਸੀਂ ਇਹ ਹੁਣ ਅੱਜ ਦੇ ਚੁੱਕੇ ਆ ਜੀ। ਅਸੀਂ ਪੱਲੇ ਆਏ ਸੀਗੇ, ਮੇਰੇ ਨਾਲ ਸਾਰੇ ਮੁੰਡੇ ਨੇ, ਤੇ ਅੰਕਲ ਨੇ ਧੰਨਵਾਦ ਕੀਤਾ। ਤੇ ਇਹ ਸਾਈਕਲ ਬਿਲਕੁਲ ਨਵੀਂ ਆ, ਇਹ ਚਲਾਉਣ 'ਚ ਥੋੜ੍ਹੀ ਜਿਹੀ ਆਸਾਨੀ ਆ। ਜਿਹੜੀ ਪਹਿਲਾਂ ਸੀਗੀ ਅੰਕਲ ਕੋਲ ਸਾਈਕਲ, ਉਹ ਬਹੁਤ ਔਖੀ ਚੱਲਦੀ ਸੀਗੀ। ਤੇ ਹੁਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਲੋੜਵੰਦ ਪਰਿਵਾਰ ਆ ਜੀ। ਅੰਕਲ ਜੀ ਨੇ ਦੱਸਿਆ ਵੀ ਇਹਨਾਂ ਚਾਰ ਬੇਟੀਆਂ ਸੀਗੀਆਂ ਇਹਨਾਂ ਦੇ, ਤਿੰਨ ਦੀ ਮੈਰਿਜ ਹੋ ਗਈ ਜੀ, ਵਿਆਹ ਕਰਤਾ ਸੀ, ਤੇ ਇੱਕ ਛੋਟੀ ਆ ਬੱਚੀ, ਉਹ ਪੜ੍ਹ ਰਹੇ ਨੇ, ਤੇ ਇੱਕ ਛੋਟਾ ਜਿਹਾ ਬੇਟਾ ਵਾ।
ਤੇ ਇਹਨਾਂ ਦੇ ਘਰ ਦੇ ਵੀ ਚਲੋ ਰੋਜ਼ ਦੀ ਰੋਜ਼ ਕਮਾਉਂਦੇ ਨੇ ਹਨਾ, ਤੇ ਅੱਜ ਵੀ ਕੰਮ ਤੇ ਗਏ ਹੋਏ ਨੇ। ਅੰਕਲ ਕਹਿੰਦੇ ਵੀ ਅਸੀਂ ਟੇਲਰ ਦਾ ਕੰਮ ਕਰਦੇ ਹਾਂ ਘਰੇ, ਵੀ ਜਿੰਨਾ ਕੁ ਹੁੰਦਾ ਵਿਚਾਰੇ ਤੋਂ ਉਹ ਕਰਦੇ ਨੇ। ਤੇ ਬਹੁਤ ਲੋੜਵੰਦ ਪਰਿਵਾਰ ਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਜਿੰਨਾ ਕੁ ਹੋ ਸਕੇ ਪਰਿਵਾਰ ਦੀ ਮਦਦ ਕਰੋ ਜੀ। ਤੇ ਕੀਤੀ ਸੀ, ਬੇਨਤੀ ਕੀਤੀ ਸੀਗੀ ਵੀ ਸਾਨੂੰ ਵੀ ਟਰਾਈ ਸਾਈਕਲ ਜਿਹੜੀ ਇਲੈਕਟ੍ਰੋਨਿਕ ਵਾਲੀ ਆ ਉਹ ਮਿਲ ਜਾਵੇ ਸਾਈਕਲ। ਫਿਲਹਾਲ ਅੰਕਲ ਨੂੰ ਅੱਜ ਆਪਾਂ ਦੇ ਚੁੱਕੇ ਹਾਂ ਸੰਭਾਲਤੀ ਇਹਨਾਂ ਨੂੰ ਵੀ ਇਹ ਨਵੀਂ ਸਾਈਕਲ ਆ, ਚਲਾਉਣ 'ਚ ਥੋੜ੍ਹੀ ਹੋਰ ਆਸਾਨੀ ਰਹੂਗੀ ਇਹਨਾਂ ਨੂੰ। ਜਿਹੜੀ ਇਹਨਾਂ ਕੋਲ ਪੁਰਾਣੀ ਸੀਗੀ ਉਹ ਬਹੁਤ ਖਸਤਾ ਹਾਲਤ ਸੀਗੀ, ਉਹ ਨਹੀਂ ਚੱਲਣ ਵਾਲੀ ਚੀਜ਼ ਸੀਗੀ। ਤੇ ਉਹ ਆਪਣੀ ਹੁਣ ਜਿਵੇਂ ਵੀ ਕਰਨਗੇ ਉਹ ਵੇਚ ਦੇਣਗੇ, ਜਾਣੀ ਚਲਾਉਣ ਵਾਲੀ ਸਾਈਕਲ ਨਹੀਂ ਸੀ ਜਿਹੜੀ ਅੱਜ ਆਪਾਂ ਨਵੀਂ ਸਾਈਕਲ ਇਹਨਾਂ ਨੂੰ ਦੇ ਚੁੱਕੇ ਹਾਂ। ਤੇ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਅੰਕਲ ਜੀ, ਇਹਨਾਂ ਤੋਂ ਵੀ ਗੱਲਬਾਤ ਕਰ ਲੈਂਦੇ। ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਮੈਂ ਤਾਂ ਇਹੀ ਚਾਹੁੰਦਾ ਵੀ ਮੈਨੂੰ ਇੱਕ ਇਲੈਕਟ੍ਰੋਨਿਕ ਬਸ ਬੈਟਰੀ ਵਾਲੀ ਮਿਲ ਜਾਵੇ, ਵੀ ਓਨਾ ਜ਼ੋਰ ਲੱਗਦਾ, ਮੈਂ ਆਉਂਦਾ ਜਾਂਦਾ, ਮੈਂ ਕੰਮ ਲੈ ਕੇ ਆਉਣਾ, ਜਵਾਕ ਮੈਂ ਜਾਣੀ ਹੋਰ ਵੀ ਆਸ ਗੁਆਂਢ ਮੇਰੇ ਕੰਮ ਕਰਦੇ ਨੇ, ਮੇਰੇ ਚਾਰ ਕਾਰੀਗਰ ਕਰਨੇ ਉਹ, ਚਲੋ ਉਹਨਾਂ ਨੂੰ ਮੈਂ ਲੈ ਕੇ ਦੇ ਦਿੰਦਾ ਕੰਮ, ਦਸਾਂ ਵੀ ਆ ਉਹ ਦੇ ਦਿੰਦੇ ਨੇ ਮੈਨੂੰ। ਚੱਲ ਬਸ ਮੈਂ ਇੰਨਾ ਹੀ ਬਹੁਤ ਧੰਨਵਾਦ ਆ ਜੀ।
ਠੀਕ ਹੈ। ਸੋ ਅੰਕਲ ਜੀ ਨੇ ਬੇਨਤੀ ਕੀਤੀ ਹੈ ਵੀ ਆਪਾਂ ਵੀ ਇਹਨਾਂ ਨੂੰ ਜੇ ਬੈਟਰੀ ਵਾਲੀ ਸਾਈਕਲ ਲੈ ਦੇ ਤਾਂ ਵਧੀਆ ਗੱਲ ਆ, ਸੌਖਾ ਹੋ ਜਾਂਦਾ ਆਉਣਾ ਜਾਣਾ, ਕਿਉਂਕਿ ਹੁਣ ਘਰ ਦੇ ਵਿੱਚ ਇਹੀ ਨੇ ਕਮਾਉਣ ਵਾਲੇ ਤੇ ਇਹਨਾਂ ਨੂੰ ਕਿਤੇ ਆਉਣਾ ਜਾਣਾ ਹੀ ਪੈਂਦਾ ਹਨਾ। ਫੇਰ ਵੀ ਚੱਲ ਜਿੰਨੇ ਕੁ ਜੋਗੇ ਹੈਗੇ ਮਿਹਨਤ ਕਰਦੇ ਨੇ ਤੇ ਟੇਲਰ ਮਾਸਟਰ ਨੇ ਜੀ, ਤੇ ਜਿੰਨਾ ਕੁ ਵੀ ਆਉਂਦਾ ਕਹਿੰਦੇ ਅਸੀਂ ਕੰਮ ਕਰਦੇ ਰਹਿੰਦੇ ਆ, ਫੇਰ ਵੀ ਚਲੋ ਕਰੀ ਜਾਂਦੇ ਨੇ। ਬਹੁਤ ਔਖਾ ਲੋੜਵੰਦ ਪਰਿਵਾਰ ਆ ਜੀ। ਬੇਨਤੀ ਆ ਵੀ ਸਕਰੀਨ ਤੇ ਨੰਬਰ ਚੱਲਦਾ, ਜੇ ਕੋਈ ਸੇਵਾ ਕਰਨੀ ਚਾਹੁੰਦਾ ਤੁਸੀਂ ਸੇਵਾ ਕਰ ਸਕਦੇ ਹੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।